ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Khoj Gurbani ਵਿੱਚ ਆਪ ਸਭ ਦਾ ਸਵਾਗਤ ਹੈ ਜੀ। ਸਭ ਨੂੰ ਜੀ ਆਇਆਂ ਜੀ। ਆਓ ਅਸੀਂ ਸਾਰੇ ਮਿਲ ਕੇ ਪਹਿਲਾ ਸ਼ਬਦ ਦਾ ਉਚਾਰਨ ਤੇ ਉਸ ਤੋਂ ਉਪਰੰਤ ਉਸ ਦੇ ਅਰਥ ਕਰਾਂਗੇ। ਅੱਜ ਸ਼ਲੋਕ ਮਹੱਲਾ ਤੀਜਾ ਦੇ ਬਾਈਵੇਂ ਸ਼ਬਦ ਦੀ ਵਾਰੀ ਹੈ ਜੀ। ਸ਼ਲੋਕ ਮਹੱਲਾ ਤੀਜਾ। ਜਨਮ ਜਨਮ ਕੀ ਇਸ ਮਨ ਕਿਉ ਮਲ ਲਾਗੀ, ਕਾਲਾ ਹੋਆ ਸਿਆਹ। ਖੰਲੀ ਧੋਤੀ ਉਜਲੀ ਨ ਹੋਵਈ, ਜੇ ਸਿਉ ਧੋਵਣ ਪਾ। ਜਨਮ ਜਨਮ ਕੀ ਇਸ ਮਨ ਕਿਉ ਮਲ ਲਾਗੀ, ਕਾਲਾ ਹੋਆ ਸਿਆਹ। ਖੰਲੀ ਧੋਤੀ ਉਜਲੀ ਨ ਹੋਵਈ, ਜੇ ਸਿਉ ਧੋਵਣ ਪਾ। ਗੁਰ ਪ੍ਰਸਾਦੀ ਜੀਵਤ ਮਰੈ, ਉਲਟੀ ਹੋਵੇ ਮਤ ਬਦਲਾ। ਨਾਨਕ ਮੈਲ ਨ ਲੱਗਈ, ਨਾ ਫਿਰ ਜੋਨੀ ਪਾਏ। ਮਹੱਲਾ ਤੀਜਾ। ਚੌ ਜੁਗੀ ਕਲ ਕਾਲੀ ਕਾਂਡੀ, ਇਕ ਉੱਤਮ ਪਦਮੀ ਇਸ ਜੁਗ ਮੈਂ। ਗੁਰਮੁਖ ਹਰ ਕੀਰਤਨ ਫਲ ਪਾ ਹਰ ਕੀਰਤ ਫਲ ਪਾਈਏ, ਜਿਨ ਕੋ ਹਰ ਲਿਖ ਪਾਏ। ਨਾਨਕ ਗੁਰ ਪ੍ਰਸਾਦੀ ਅੰਧਨ ਭਗਤ ਹਰ ਉਚਰੇ, ਹਰ ਭਗਤੀ ਮੈਂ ਸਮਾਏ। ਪੌੜੀ। ਹਰ ਹਰ ਮੇਲ ਸਾਧ ਜਨ ਸੰਗਤ, ਮੁਖ ਬੋਲੀ ਹਰ ਹਰ ਭਲੀ ਬਾਣ। ਹਰ ਗੁਣ ਗਾਵਾਂ ਹਰ ਨਿਤ ਚਵਾਂ, ਗੁਰਮਤਿ ਹਰ ਰੰਗ ਸਦਾ ਮਾਣ। ਹਰ ਜਪ ਜਪ ਔਖਦ ਖਾਧਿਆ, ਸਭ ਰੋਗਤ ਗਵਾਤੇ ਦੁਖਾਂ ਘਾਣ। ਜਿਨਾ ਸਾਸ ਗਰਾਸ ਨ ਵਿਸਰੇ, ਸੇ ਹਰ ਜਨ ਪੂਰੇ ਸਹੀ ਜਾਣ। ਜੋ ਗੁਰਮੁਖ ਹਰ ਅਰਾਧਦੇ, ਤਿਨ ਚੂਕੀ ਜਮ ਕੀ ਜਗਤ ਕਾਣ। ਜਿਨਾ ਸਾਸ ਗਰਾਸ ਨ ਵਿਸਰੇ, ਸੇ ਹਰ ਜਨ ਪੂਰੇ ਸਹੀ ਜਾਣ। ਜੋ ਗੁਰਮੁਖ ਹਰ ਅਰਾਧਦੇ, ਤਿਨ ਚੂਕੀ ਜਮ ਕੀ ਜਗਤ ਕਾਣ। ਪਹਿਲੇ ਸ਼ਲੋਕ ਮਹੱਲੇ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਇਸ ਜੀਵ ਨੂੰ ਜਨਮ ਜਨਮਾਂਤਰਾਂ ਦੀ ਮੈਲ ਲੱਗੀ ਹੋਈ ਹੈ। ਭਾਵ ਕਈ ਜਨਮਾਂ ਵਿੱਚ ਕੀ ਅਸੀਂ ਕਰਮ ਕੀਤੇ ਹਨ, ਸਾਨੂੰ ਨਹੀਂ ਪਤਾ ਜੀ। ਅਤੇ ਇਹ ਜੋ ਮਨੁੱਖਾ ਜਨਮ ਹੈ, ਇਹ ਬੜੇ ਭਾਗਾਂ ਨਾਲ ਮਿਲਦਾ ਹੈ ਜੀ। ਗੁਰੂ ਜੀ ਆਖਦੇ ਹਨ, ਜਨਮ ਜਨਮਾਂਤਰਾਂ ਦੀ ਮੈਲ ਕਾਰਨ ਇਸ ਕਰਕੇ ਕਾਲਾ ਸਿਆਹ ਹੋਇਆ ਹੋਇਆ ਹੈ ਜੀ। ਗੁਰੂ ਜੀ ਆਖਦੇ ਹਨ, ਜਿਸ ਤਰ੍ਹਾਂ ਕੋਹਲੂ ਵਿੱਚ ਫੇਰਨ ਵਾਲੀ ਬਿੰਦੀ ਲੀਰ ਨੂੰ ਭਾਵੇਂ ਸੌ ਵਾਰੀ ਧੋ ਲਓ, ਪਰ ਫਿਰ ਵੀ ਉਹ ਸਾਫ਼ ਨਹੀਂ ਹੁੰਦੀ ਜੀ। ਗੁਰੂ ਜੀ ਆਖਦੇ ਹਨ, ਇਹੀ ਜੀਵ ਮਨੁੱਖ ਦਾ ਹਾਲ ਹੈ।
ਉਹ ਜਨਮ ਜਨਮਾਂਤਰਾਂ ਤੋਂ ਇਹੋ ਜਿਹੇ ਕਰਮ ਕਰਦਾ ਆ ਰਿਹਾ ਹੈ ਜੀ। ਫਿਰ ਗੁਰੂ ਜੀ ਆਖਦੇ ਹਨ, ਜੋ ਜੀਵ ਮਨੁੱਖ ਮਨੁੱਖਾ ਜਨਮ ਵਿੱਚ ਗੁਰਸ਼ਬਦ Gurbani ਨਾਮ ਸਿਮਰਨ ਅਤੇ ਗੁਰੂ ਦੀ ਕਿਰਪਾ ਨਾਲ ਜਿਉਂਦੇ ਜੀ ਮਰ ਜਾਂਦੇ ਹਨ, ਭਾਵ ਆਪਾ ਭਾਵ ਮਾਰਦੇ ਹਨ, ਆਪਣੇ ਵਿਸ਼ੇ ਵਿਕਾਰਾਂ ਨੂੰ ਮਾਰਦੇ ਹਨ, ਰਜੋ ਸਤੋ ਤਮੋ ਗੁਣਾਂ ਨੂੰ ਮਾਰਦੇ ਹਨ, ਉਹਨਾਂ ਦਾ ਮਤ ਸੰਸਾਰਿਕ ਮਾਇਆਵੀ ਪਦਾਰਥਾਂ ਤੋਂ ਬਦਲ ਜਾਂਦਾ ਹੈ ਜੀ, ਖਤਮ ਹੋ ਜਾਂਦਾ ਹੈ ਜੀ। ਨਾਨਕ ਦਾ ਕਥਨ ਹੈ ਜੀ ਕਿ ਫਿਰ ਉਹਨਾਂ ਗੁਰਮੁਖਾਂ ਦੇ ਮਨ ਨੂੰ ਮੈਲ ਨਹੀਂ ਲੱਗਦੀ ਜੀ, ਅਤੇ ਨਾ ਹੀ ਉਹ ਜੀਵ ਮਨੁੱਖ ਜੂਨਾਂ ਵਿੱਚ ਜੰਮਦੇ ਮਰਦੇ ਹਨ ਜੀ। ਦੂਸਰੇ ਸ਼ਲੋਕ ਮਹੱਲਾ ਤੀਜੇ 'ਚ ਗੁਰੂ ਜੀ ਸਿੱਖ ਦਿੰਦੇ ਹਨ ਜੀ ਕਿ ਚਾਰ ਯੁੱਗਾਂ ਵਿੱਚੋਂ ਕੇਵਲ ਕਲਯੁਗ ਨੂੰ ਕਾਲਖ ਵਾਲਾ ਕਹਿੰਦੇ ਹਨ ਗੁਰੂ ਜੀ। ਪਰ ਗੁਰੂ ਜੀ ਆਖਦੇ ਹਨ ਕਿ ਇਸ ਕਲਯੁਗ ਵਿੱਚ ਵੀ ਉੱਤਮ ਪਦਵੀ ਪਾ ਸਕੀਦੀ ਹੈ ਜੀ। ਇਸ ਕਲਯੁਗ ਵਿੱਚ ਗੁਰਸ਼ਬਦ Gurbani ਨਾਮ ਸਿਮਰਨ ਦੁਆਰਾ ਪਰਮੇਸ਼ਰ ਹਰ ਦੇ ਜਸ ਗਾਉਣ ਦਾ ਫਲ ਪਾਈਦਾ ਹੈ ਜੀ। ਪਰ ਜਿਨ੍ਹਾਂ ਦੇ ਭਾਗਾਂ ਵਿੱਚ ਪਰਮੇਸ਼ਰ ਹਰ ਨੇ ਇਹ ਦਾਤ ਪ੍ਰਾਪਤ ਕਰਕੇ ਕਰਨੀ ਲਿਖ ਕੇ ਪਾ ਦਿੱਤੀ ਹੈ ਜੀ, ਉਹੀ ਪ੍ਰਾਪਤ ਕਰਦੇ ਹਨ ਜੀ। ਨਾਨਕ ਦਾ ਕਥਨ ਹੈ ਜੀ ਕਿ ਉਹ, ਉਹ ਗੁਰਮੁਖ ਸਾਧਕ ਗੁਰੂ ਦੀ ਕਿਰਪਾ ਨਾਲ ਹਰ ਰੋਜ਼ ਹਰ ਵੇਲੇ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੀ ਭਗਤੀ ਕਰਦੇ ਹਨ ਜੀ, ਅਤੇ ਪਰਮੇਸ਼ਰ ਹਰ ਦੇ ਨਾਮ ਦੀ ਭਗਤੀ ਵਿੱਚ ਹੀ ਸਮਾਏ ਰਹਿੰਦੇ ਹਨ ਜੀ। ਪੌੜੀ ਵਿੱਚ ਗੁਰੂ ਜੀ ਸਾਨੂੰ ਸਿੱਖ ਦਿੰਦੇ ਹਨ ਜੀ ਕਿ ਹੇ ਪਰਮੇਸ਼ਰ ਹਰ, ਮੈਨੂੰ ਵੀ ਉਹਨਾਂ ਗੁਰਮੁਖ ਸਾਧ ਜਨਾਂ ਦਾ ਸੰਪਰਕ ਭਾਵ ਸਾਥ ਪ੍ਰਦਾਨ ਕਰੋ ਜੀ, ਤਾਂ ਜੋ ਮੈਂ ਵੀ ਆਪਣੇ ਮੂੰਹ ਤੋਂ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਉੱਤਮ ਬਾਣੀ ਨੂੰ ਬੋਲਾਂ ਜੀ, ਅਤੇ ਪਰਮੇਸ਼ਰ ਹਰ ਦੇ ਗੁਣਾਂ ਨੂੰ ਗਾਵਾਂ ਜੀ, ਅਤੇ ਨਿਤ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਉਚਾਰਾਂ ਜੀ। ਫਿਰ ਗੁਰੂ ਜੀ ਆਖਦੇ ਹਨ, ਹੇ ਪਰਮੇਸ਼ਰ ਪ੍ਰਭ, ਗੁਰੂ ਦੀ ਸਿੱਖਿਆ ਮਤ ਦੁਆਰਾ ਹਮੇਸ਼ਾ ਮੈਂ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦਾ ਪ੍ਰੇਮ ਰੰਗ ਮਾਣਾਂ ਜੀ, ਪਰਮੇਸ਼ਰ ਹਰ ਦਾ ਸਿਮਰਨ ਦੀ ਦਵਾਈ ਖਾਣ ਨਾਲ ਸਭ ਰੋਗ ਅਤੇ ਵਿਸ਼ੇ ਵਿਕਾਰ ਦੁੱਖ ਨਸ਼ਟ ਹੋ ਜਾਂਦੇ ਹਨ ਜੀ। ਫਿਰ ਗੁਰੂ ਜੀ ਆਖਦੇ ਹਨ, ਜਿਨ੍ਹਾਂ ਗੁਰਮੁਖ ਸਾਧਕਾਂ ਨੂੰ ਸਵਾਸ ਗਰਾਸ ਪਰਮੇਸ਼ਰ ਹਰ ਦਾ ਗੁਰਸ਼ਬਦ Gurbani ਨਾਮ ਨਹੀਂ ਭੁੱਲਦਾ ਜੀ, ਉਹਨਾਂ ਨੂੰ ਪੂਰੇ ਅਤੇ ਸਹੀ ਸੱਚੇ ਗੁਰਮੁਖ ਜਾਣੋ ਜੀ। ਜੋ ਗੁਰਮੁਖ ਸਾਧਕ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਨੂੰ ਅਰਾਧਦੇ ਹਨ ਜੀ, ਉਹਨਾਂ ਦੀ ਸੰਗਤ ਕਰੋ ਜੀ ਅਤੇ ਉਹਨਾਂ ਦੀ ਜਮਾਂ ਦੀ ਮੁਥਾਜੀ ਖਤਮ ਹੋ ਜਾਂਦੀ ਹੈ ਜੀ। ਇਸ ਸ਼ਬਦ ਦਾ ਸਾਰ ਇਸ ਤਰ੍ਹਾਂ ਕਰੀਏ ਜੀ। ਇਸ ਸ਼ਬਦ ਵਿੱਚ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਜੋ ਜੀਵ ਮਨੁੱਖ ਦੇ ਮਨ ਨੂੰ ਜਨਮ ਜਨਮਾਂਤਰਾਂ ਦੀ ਮੈਲ ਲੱਗੀ ਹੁੰਦੀ ਹੈ ਵਿਸ਼ੇ ਵਿਕਾਰਾਂ ਦੀ, ਉਹ ਗੁਰਸ਼ਬਦ Gurbani ਨਾਮ ਸਿਮਰਨ ਅਤੇ ਗੁਰੂ ਦੀ ਕਿਰਪਾ ਦੁਆਰਾ ਆਪਾ ਭਾਵ ਮਾਰਨ ਨਾਲ ਧੁਲਦੀ ਹੈ ਜੀ। ਫਿਰ ਉਹਨਾਂ ਨੂੰ ਮੈਲ ਨਹੀਂ ਲੱਗਦੀ ਜੀ ਅਤੇ ਨਾ ਹੀ ਉਹਨਾਂ ਨੂੰ ਜਨਮ ਮਰਨ ਦੇ ਗੇੜ ਵਿੱਚ ਪੈਣਾ ਪੈਂਦਾ ਹੈ ਜੀ। ਫਿਰ ਗੁਰੂ ਜੀ ਉਪਦੇਸ਼ ਦਿੰਦੇ ਹਨ ਜੀ ਕਿ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਭਗਤੀ ਦਾ ਬਹੁਤ ਮਹੱਤਵ ਹੈ ਜੀ। ਗੁਰੂ ਜੀ ਆਖਦੇ ਹਨ ਕਿ ਗੁਰਮੁਖ ਸਾਧਕ ਜਨ ਜੋ ਗੁਰਸ਼ਬਦ Gurbani ਨਾਮ ਸਿਮਰਨ ਵਿੱਚ ਲੱਗੇ ਹੋਏ ਹਨ, ਉਹਨਾਂ ਦੀ ਸੰਗਤ ਕਰਨੀ ਚਾਹੀਦੀ ਹੈ ਜੀ, ਜੋ ਹਰ ਵੇਲੇ ਸਵਾਸ ਸਵਾਸ ਪਰਮੇਸ਼ਰ ਹਰ ਦੇ ਗੁਰਸ਼ਬਦ Gurbani ਨਾਮ ਦੀ ਆਰਾਧਨਾ ਕਰਦੇ ਰਹਿੰਦੇ ਹਨ ਜੀ। ਅੱਜ ਦਾ ਵਿਚਾਰ ਕਰਦਿਆਂ ਮੇਰੇ ਕੋਲੋਂ ਅਨੇਕਾਂ ਭੁੱਲਾਂ ਹੋਈਆਂ ਹੋਣਗੀਆਂ, ਉਸ ਵਾਸਤੇ ਮੈਂ ਖਿਮਾ ਦੀ ਜਾਚਕ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।